ਇਹ ਸਭ ਕੈਨੇਡਾ ਦਾ ਝੰਡਾ ਲੈਣ ਲਈ ਸੌ ਸਾਲ ਦੀ ਉਡੀਕ, ਇਦਾਂ ਦੀ ਇੱਕ ਹੈਡਲਾਈਨ ਬਹੁਤ ਚਰਚਾ ਦੇ ਵਿੱਚ ਹੈ, ਕੀ ਤਫਸੀਲ ਹੈ ਜੀ?
ਦੇਖੋ, ਕੈਨੇਡਾ ਦੇ ਵਿੱਚ ਵੱਧ ਗਿਆ ਕੰਮ ਇਹੋ ਇਸ ਗੱਲ ਦਾ ਕਿ ਹੁਣ ਜਿਹੜਾ ਪ੍ਰਾਈਡ ਹੈ ਨਾ, ਉਹ ਜ਼ਿਆਦਾ ਲਿਆ ਜਾ ਰਿਹਾ। ਤੇ ਕੈਨੇਡਾ ਦੇ ਝੰਡੇ ਦੀ ਬੜੀ ਦਿਲਚਸਪ ਦਾਸਤਾਨ ਆ, ਸਾਂਝੀ ਕਰਦੇ ਹਾਂ ਜੀ ਅਸੀਂ। ਇਹਨੂੰ ਵਰਲਡ ਦੀ ਲੌਂਗੈਸਟ ਵੇਟ ਲਿਸਟ ਕਿਹਾ ਜਾ ਸਕਦਾ ਹੈ। ਜੇ ਤੁਸੀਂ ਕੈਨੇਡਾ ਦਾ ਝੰਡਾ ਲੈਣਾ ਹੋਵੇ ਸਰਕਾਰ ਕੋਲੋਂ ਤੇ ਤੁਹਾਨੂੰ ਸੌ ਸਾਲ ਉਡੀਕ ਕਰਨੀ ਪਏਗੀ। ਅਸਲ ਕਹਾਣੀ ਇਹ ਹੈ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਕੈਨੇਡਾ ਦੀ ਫੈਡਰਲ ਸਰਕਾਰ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਵਿੱਚ ਆਮ ਨਾਗਰਿਕਾਂ ਨੂੰ ਸਹੂਲਤ ਦਿੱਤੀ ਕਿ ਤੁਸੀਂ ਅਗਰ ਝੰਡਾ ਚਾਹੁੰਦੇ ਹੋ, ਕੈਨੇਡੀਅਨ ਫਲੈਗ ਚਾਹੁੰਦੇ ਹੋ, ਜੋ ਪਾਰਲੀਮੈਂਟ ਹਿੱਲ ਤੇ ਝੁਲਾਇਆ ਗਿਆ ਹੋਵੇ, ਭਾਵ ਜਿੰਨੀਆਂ ਆਟਵਾ ਦੇ ਵਿੱਚ ਜਿਹੜੀਆਂ ਸੰਸਦ ਤੇ ਹੋਰ ਚੀਜ਼ਾਂ ਜਿਹੜੀਆਂ ਬਿਲਡਿੰਗਸ ਹੈਗੀਆਂ, ਉਹਨਾਂ ਤੇ ਜਿਹੜਾ ਝੰਡੇ ਲਾਏ ਗਏ ਨੇ, ਉਹਨਾਂ ਨੂੰ ਕੁਝ ਸਮੇਂ ਬਾਅਦ ਰਿਮੂਵ ਕੀਤਾ ਜਾਂਦਾ ਤੇ ਜਦੋਂ ਉਹਨਾਂ ਨੂੰ ਲਾਹ ਦਿੱਤਾ ਜਾਂਦਾ ਤੇ ਫਿਰ ਉਹ ਆਮ ਲੋਕਾਂ ਨੂੰ ਦਿੱਤੇ ਜਾ ਸਕਦੇ ਨੇ ਫ੍ਰੀ ਦੇ ਵਿੱਚ। ਸੋ ਇਹਦਾ ਮਤਲਬ ਇਹ ਸੀ ਕਿ ਲੋਕ ਲੈ ਸਕਦੇ ਨੇ ਪੀਸ ਟਾਵਰ ਤੇ ਜਿਹੜਾ ਲੱਗਾ ਹੋਇਆ, ਈਸਟ ਵੈਸਟ ਬਲਾਕ ਤੇ ਲੱਗਾ ਹੋਇਆ ਜਾਂ ਹੋਰ ਵੀ ਕਿਤੇ ਪਾਰਲੀਮੈਂਟ ਹਿੱਲ ਤੇ ਲੱਗਾ ਹੋਇਆ। ਸੋ ਇਹ ਜਿਹੜੇ ਝੰਡੇ ਨੇ, ਜੇ ਅਸੀਂ ਮੇਨ ਜਿਹੜਾ ਝੰਡਾ ਹੈ ਪਾਰਲੀਮੈਂਟ ਹਿੱਲ ਦਾ, ਉਹ ਕਹਿੰਦੇ ਵੀਕ ਡੇਜ਼ ਦੇ ਵਿੱਚ ਉਤਾਰਿਆ ਜਾਂਦਾ ਰੋਜ਼, ਵੀਕ ਡੇਜ਼ ਭਾਵ ਛੁੱਟੀਆਂ ਵਾਲੇ ਦਿਨ ਨੇ। ਇਹਦਾ ਮਤਲਬ ਹੈ ਕਿ ਦੋ ਸੌ ਦੋ ਸੌ ਪੰਜਾਹ ਕੁ ਵਾਰੀ ਜਿਹੜਾ ਸਾਲ ਦਾ ਉਹ ਝੰਡਾ ਜਿਹੜਾ ਉਤਾਰ ਕੇ ਬਦਲਿਆ ਜਾਂਦਾ ਜੀ। ਤੇ ਹੋਰ ਜਿਹੜੇ ਨੇ ਉਹਨਾਂ ਦੇ ਬਾਰੇ ਕਹਿੰਦੇ ਕਿ ਹਫ਼ਤੇ 'ਚ ਇੱਕ ਵਾਰੀ ਉਤਾਰੇ ਜਾਂਦੇ ਨੇ। ਉਤਾਰਨ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ, ਫੋਲਡ ਕਰਕੇ, ਪੈਕ ਕਰਕੇ ਉਹਨਾਂ ਨੂੰ ਜਿਸ ਵਿਅਕਤੀ ਨੇ ਬੁਕਿੰਗ ਕੀਤੀ ਹੋਵੇ, ਉਹਨਾਂ ਨੂੰ ਜਿਸ ਤਰੀਕੇ ਨਾਲ ਬੁਕਿੰਗ ਆਈ ਹੋਵੇ, ਉਸ ਹਿਸਾਬ ਨਾਲ ਉਹਨਾਂ ਦੇ ਐਡਰੈਸ ਤੇ ਭੇਜ ਦਿੱਤਾ ਜਾਂਦਾ ਹੈ। ਪਰ ਉਹ ਵਿਅਕਤੀ ਫਿਰ ਸਾਂਭ ਕੇ ਰੱਖਦੇ ਨੇ। ਮਾਣ ਵਾਲੀ ਗੱਲ ਹੈ ਕਿ ਉਹ ਝੰਡਾ ਜੋ ਕੈਨੇਡਾ ਦੀ ਪਾਰਲੀਮੈਂਟ ਤੇ ਕਦੇ ਝੁਲਦਾ ਸੀ ਤੇ ਤੁਹਾਡੇ ਕੋਲ ਪਹੁੰਚਿਆ। ਜੇ ਦੋ ਹਜ਼ਾਰ ਪੰਦਰਾਂ ਦੀ ਗੱਲ ਕੀਤੀ ਜਾਵੇ, ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਲਾਂਚ ਹੋਇਆ ਤੇ ਆਨਲਾਈਨ ਅਪਲਾਈ ਕਰਨਾ ਪੈਂਦਾ ਤੇ ਜਲਦੀ ਲੋਕਾਂ ਨੂੰ ਮਿਲ ਜਾਂਦਾ ਸੀ। ਫਿਰ ਕੋਈ ਬਾਰਾਂ ਤੇਰਾਂ ਚੌਦਾਂ ਸਾਲ ਦੀ ਵੇਟ ਸੀ, ਕੁਝ ਲੋਕਾਂ ਨੂੰ ਫਿਰ ਉਸ ਤੋਂ ਛੇਤੀ ਵੀ ਮਿਲ ਜਾਂਦਾ ਸੀ। ਪਰ ਜੇ ਅਸੀਂ ਗੱਲ ਕਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਆਸ-ਪਾਸ ਕਹਿੰਦੇ ਅਠਤਾਲੀ ਸਾਲ ਦੀ ਵੇਟ ਹੋ ਗਈ ਔਰ ਉਸ ਤੋਂ ਬਾਅਦ ਫਿਰ ਸੱਠ ਸਾਲ ਹੋ ਗਈ। ਤੇ ਇਸ ਵੇਲੇ ਇਹ ਹਾਲਾਤ ਨੇ ਕਿ ਜਿਹੜਾ ਫ੍ਰੀ ਫਲੈਗ ਪ੍ਰੋਗਰਾਮ ਹੈ, ਇਹਦੇ ਵਿੱਚ ਇੰਨੀਆਂ ਬੇਨਤੀਆਂ ਆਈਆਂ ਨੇ ਕਿ ਇਹ ਸੌ ਸਾਲ ਨੂੰ ਪਾਰ ਕਰ ਚੁੱਕਾ ਹੈ। ਭਾਵ ਜਿਹੜਾ ਵਿਅਕਤੀ ਅੱਜ ਆਪਣੀ ਸੁਰਤ ਦੇ ਵਿੱਚ ਬੈਠ ਕੇ ਅਪਲਾਈ ਕਰੇਗਾ, ਹੋ ਸਕਦਾ ਉਹ ਦੁਨੀਆ ਤੇ, ਹੋ ਸਕਦਾ ਕਿ ਮੋਸਟ ਲਾਈਕਲੀ ਉਸ ਬੰਦੇ ਨੇ ਉਹ ਦਿਨ ਦੁਨੀਆ ਤੇ ਦੇਖਣਾ ਨਹੀਂ ਜਦੋਂ ਉਸ ਨੂੰ ਕੈਨੇਡੀਅਨ ਝੰਡਾ ਮਿਲੇਗਾ। ਪਰ ਇੱਕ ਆਪਟੀਮਿਜ਼ਮ ਤੇ ਇੱਕ ਰਾਸ਼ਟਰਵਾਦ ਜਿਹੜਾ ਕੈਨੇਡੀਅਨਾਂ ਦੇ ਵਿੱਚ ਜਾਗਿਆ, ਉਹ ਖਾਸ ਤੌਰ ਤੇ ਇਸ ਕਰਕੇ ਕਿ ਹੁਣ ਜੋ ਜ਼ਿਆਦਾ ਰਿਕੁਐਸਟ ਆ ਰਹੀਆਂ ਨੇ ਕਿ ਡੋਨਲਡ ਟਰੰਪ ਹੋਣਾ ਵੱਲੋਂ ਜੋ ਕੈਨੇਡਾ ਦੇ ਉੱਪਰ ਇਸ ਤਰ੍ਹਾਂ ਉਹਨਾਂ ਨੂੰ ਇਕਵੰਜਵੀਂ ਸਟੇਟ ਬਣਾਉਣ ਦੀ ਗੱਲ ਕੀਤੀ ਗਈ ਤੇ ਹੋਰ ਜਿਹੜੀਆਂ ਇੰਨੀਆਂ ਗੱਲਾਂ ਕੀਤੀਆਂ ਗਈਆਂ, ਜਿਸ ਕਰਕੇ ਕੈਨੇਡੀਅਨਾਂ ਦੇ ਵਿੱਚ ਇਹ ਕੁਝ ਭਾਵਨਾ ਜਾਗੀ ਹੈ ਤੇ ਕੈਨੇਡੀਅਨ ਜ਼ਿਆਦਾ ਹੋ ਰਹੇ ਨੇ।
ਇਹ ਵੀ ਕਿ ਕੈਨੇਡਾ ਦੇ ਵਿੱਚ ਕਿਉਂਕਿ ਕੈਨੇਡਾ ਡੇ ਹੈ, ਕੈਨੇਡਾ ਡੇ ਪਹਿਲੀ ਜੁਲਾਈ ਨੂੰ ਮਨਾਇਆ ਜਾਂਦਾ ਹੈ, ਇਸ ਮੌਕੇ ਤੇ ਇਹ ਪਾਰਲੀਮੈਂਟ ਹਿੱਲ ਦੇ ਝੰਡੇ ਨੂੰ ਤੇ ਛੱਡੋ, ਜਿਹੜੇ ਦੂਸਰੇ ਝੰਡੇ ਜਾਂ ਪੋਲਜ਼ ਨੇ ਉਹਨਾਂ ਦੀ ਸ਼ਾਪਿੰਗ ਵੀ ਬਹੁਤ ਜ਼ਿਆਦਾ ਪਿਛਲੇ ਸਾਲਾਂ ਨਾਲੋਂ ਵੱਧ ਗਈ ਹੈ। ਸੋ ਕੈਨੇਡੀਅਨ ਜਿਹੜੇ ਨੇ ਉਹ ਜ਼ਿਆਦਾ ਨੈਸ਼ਨਲਿਜ਼ਮ ਉਹਨਾਂ ਦੇ ਵਿੱਚ ਹੁਣ ਜਿਹੜਾ ਹੈ ਉਹ ਦੇਖਿਆ ਜਾ ਰਿਹਾ।